ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਪੰਜਾਬ ਪੁਲਿਸ ਹੁਣ ਨਹੀਂ ਦੇਖੇਗੀ ਮੋਬਾਈਲ ਉੱਤੇ ਰੀਲਾਂ, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਜਾਰੀ ਕਰ ਦਿੱਤੀਆਂ ਹਦਾਇਤਾਂ। ਜੀ ਹਾਂ, ਅਕਸਰ ਡਿਊਟੀ ਦੌਰਾਨ ਤੁਸੀਂ ਦੇਖਦੇ ਹੋਵੋਗੇ ਕਿ ਪੁਲਿਸ ਮੁਲਾਜ਼ਮ ਮੋਬਾਈਲ ਦੇਖਦੇ ਹੋਏ ਨਜ਼ਰ ਆਉਂਦੇ ਹੁੰਦੇ ਸੀ, ਰੀਲਾਂ ਦੇਖਦੇ ਹੋਏ ਨਜ਼ਰ ਆਉਂਦੇ ਹੁੰਦੇ ਸੀ, ਵਿਅਸਤ ਰਹਿੰਦੇ ਸੀ ਮੋਬਾਈਲ ਦੇ ਵਿੱਚ, ਤੇ ਕਈ ਵਾਰੀ ਤਾਂ ਕਈ ਵਾਰੀ ਹਾਦਸੇ ਵੀ ਹੋ ਜਾਂਦੇ ਹੈਗੇ ਸੀ, ਜਿਹਦੀ ਅਕਸਰ ਸ਼ਿਕਾਇਤਾਂ ਕਮਿਸ਼ਨਰ ਨੂੰ ਮਿਲਦੀਆਂ ਰਹਿੰਦੀਆਂ ਹੈਗੀਆਂ ਸੀ। ਲੇਕਿਨ ਹੁਣ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਵੱਲੋਂ ਇੱਕ ਗਾਈਡਲਾਈਨ ਜਾਰੀ ਕਰ ਦਿੱਤੀ ਗਈ ਹੈਗੀ ਹੈ ਕਿ ਜਿਹੜਾ ਵੀ ਮੁਲਾਜ਼ਮ ਟ੍ਰੈਫਿਕ ਦੇ ਵਿੱਚ ਡਿਊਟੀ ਤੋਂ ਨਿਭਾਉਂਦਾ ਹੋਇਆ ਨਜ਼ਰ ਆਉਂਦਾ ਹੋਏਗਾ, ਉਹ ਰੀਲਾਂ ਨਹੀਂ ਦੇਖੇਗਾ, ਬਸ ਆਪਣੀ ਡਿਊਟੀ ਦੇ ਵਿੱਚ ਹੀ ਧਿਆਨ ਦੇਵੇਗਾ। ਪਹਿਲਾਂ ਅਕਸਰ ਤੁਸੀਂ ਇਹਨਾਂ ਨੂੰ ਰੀਲਾਂ ਦੇਖਦੇ ਹੋਏ ਮੋਬਾਈਲ ਚਲਾਉਂਦੇ ਨਜ਼ਰ ਆਉਂਦੇ ਹੋਵੋਗੇ, ਲੇਕਿਨ ਹੁਣ ਇਹ ਨਹੀਂ ਦੇਖਣਗੇ ਰੀਲਾਂ, ਨਹੀਂ ਦੇਖਣਗੇ ਮੋਬਾਈਲ। ਕੋਈ ਖਾਸ ਮੋਬਾਈਲ ਕਾਲ ਆਏਗੀ ਤਾਂ ਉਹ ਤਾਂ ਜ਼ਰੂਰ ਅਟੈਂਡ ਕੀਤੀ ਜਾਏਗੀ, ਲੇਕਿਨ ਰੀਲਾਂ ਦੇਖਦੇ ਹੋਏ ਤੁਹਾਨੂੰ ਨਹੀਂ ਨਜ਼ਰ ਆਉਣਗੇ। ਇਹ ਖਾਸ ਉਪਰਾਲਾ ਜਿਹੜਾ ਅੰਮ੍ਰਿਤਸਰ ਕਮਿਸ਼ਨਰ ਵੱਲੋਂ ਕੀਤਾ ਗਿਆ ਹੈਗਾ ਆ। ਤੁਹਾਨੂੰ ਕਿਵੇਂ ਦਾ ਲੱਗਾ ਅੰਮ੍ਰਿਤਸਰ ਕਮਿਸ਼ਨਰ ਦਾ ਇਹ ਖਾਸ ਉਪਰਾਲਾ? ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਨਾਲ ਨਾਲ ਆਪਣੇ ਸੁਝਾਅ ਵੀ ਜ਼ਰੂਰ ਦਿਓ ਕਿ ਚੈਨਲ ਨੂੰ ਫੋਲੋ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਸਿੰਘ ਰਾਜਾ, ਸਿੱਧੂ ਮੂਸੇ ਵਾਲੇ ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਸਿੱਧੂ ਮੂਸੇ ਵਾਲੇ ਦਾ ਨਵਾਂ ਗਾਣਾ ਜਿਹੜਾ ਹੈਗਾ ਸੀ, ਉਹ ਰਿਲੀਜ਼ ਹੋ ਚੁੱਕਾ ਹੈਗਾ ਆ। stefflondon ਦੇ ਨਾਲ ਇੱਕ ਗਾਣਾ ਜਿਹੜਾ ਕੀਤਾ ਗਿਆ ਸੀ, ਜੋ ਕਿ ਕੱਲ੍ਹ ਜਿਹੜਾ ਹੈਗਾ ਰਿਲੀਜ਼ ਹੋ ਗਿਆ ਹੈਗਾ ਆ, ਡਿਲੇਮਾ, ਜਿਹਨੂੰ ਦੇਖ ਕੇ ਤਾਂ ਹਰ ਕੋਈ ਬੰਦਾ ਜਿਹੜਾ ਹੈਗਾ ਖੁਸ਼ ਹੋ ਚੁੱਕਾ, ਕਿਉਂਕਿ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਲੱਖਾਂ ਵਿਊ ਜਿਹੜੇ ਹੈਗੇ ਆ ਉਸ ਗਾਣੇ ਨੂੰ ਆ ਚੁੱਕੇ ਹੈਗੇ ਨੇ। ਲੋਕ ਬਹੁਤ ਪਿਆਰ ਨਾਲ ਉਸ ਗਾਣੇ ਨੂੰ ਦੇਖਦੇ ਪਏ ਹੈਗੇ ਨੇ, ਕਿਉਂਕਿ ਸਿੱਧੂ ਮੂਸੇਵਾਲਾ, ਤੁਹਾਨੂੰ ਦੱਸ ਦਈਏ ਕਿ ਜੋ 2022 ਦੇ ਵਿੱਚ ਘਟਨਾ ਹੋਈ ਸੀ, ਉਹਨੂੰ ਅਜੇ 2 ਸਾਲ ਤਾਂ ਹੋ ਗਏ ਨੇ, ਲੇਕਿਨ ਕਿਤੇ ਨਾ ਕਿਤੇ ਸਿੱਧੂ ਮੂਸੇਵਾਲੇ ਦਾ ਜਿਹੜੇ ਦਿਲਾਂ ਦੇ ਵਿੱਚ, ਲੋਕਾਂ ਦੇ ਦਿਲਾਂ ਦੇ ਵਿੱਚ ਅਜੇ ਵੀ ਉਸੇ ਤਰ੍ਹਾਂ ਹੀ ਰਾਜ ਉਹ ਕਰਦਾ ਨਜ਼ਰ ਆਉਂਦਾ ਪਿਆ ਹੈਗਾ। ਲੋਕ ਬੇਸਬਰੀ ਨਾਲ ਉਹਦਾ ਗਾਣਾ ਦਾ ਇੰਤਜ਼ਾਰ ਕਰਦੇ ਹੈਗੇ ਨੇ। ਤਕਰੀਬਨ ਸਿੱਧੂ ਮੂਸੇ ਵਾਲੇ ਦੀ ਮੌਤ ਤੋਂ ਬਾਅਦ ਸੱਤਵਾਂ ਗਾਣਾ ਜਿਹੜਾ ਹੈਗਾ ਆ, ਇਹ ਰਿਲੀਜ਼ ਹੋ ਚੁੱਕਾ ਹੈਗਾ ਕਿ ਲੋਕਾਂ ਨੇ ਉਸੇ ਤਰੀਕੇ ਦੇ ਨਾਲ ਹੀ ਪਿਆਰ ਦਿੱਤਾ ਜਿਵੇਂ ਕਿ ਜਦੋਂ ਸਿੱਧੂ ਮੂਸੇਵਾਲਾ ਜਿਉਂਦਾ ਸੀ, ਉਦੋਂ ਉਹਨੂੰ ਪਿਆਰ ਦਿੰਦੇ ਸੀ। ਗਾਣਾ ਕਿਵੇਂ ਦਾ ਲੱਗਾ ਤੁਹਾਨੂੰ, ਜਰੂਰ ਦੇਖਿਓ, ਨਾਲ ਨਾਲ ਕਮੈਂਟ ਵੀ ਕਰਿਓ, ਕਿਉਂਕਿ stefflondon ਦੇ ਨਾਲ ਜਿਹੜਾ ਗਾਣਾ ਜਿਹੜੇ ਆਇਆ ਹੈਗਾ ਡਿਲੇਮਾ, ਇਹਨੂੰ ਸੁਣ ਕੇ ਤੇ ਹਰ ਕਿਸੇ ਨੂੰ ਬਹੁਤ ਹੀ ਜ਼ਿਆਦਾ ਵਧੀਆ ਮਹਿਸੂਸ ਹੁੰਦਾ ਪਿਆ, ਕਿਉਂਕਿ ਗਾਣਾ ਹੀ ਬਹੁਤ ਸੋਹਣਾ ਗਾ। ਕੀ ਤੁਸੀਂ ਗਾਣਾ ਦੇਖਿਆ ਹੈ? ਅਗਰ ਨਹੀਂ ਦੇਖਿਆ ਤਾਂ stefflondon ਦੇ YouTube page ਤੇ ਜਾ ਕੇ ਇਹਨੂੰ ਜਰੂਰ ਸਰਚ ਕਰਿਓ ਜਾਂ ਫਿਰ Google ਦੇ ਵਿੱਚ ਜਾ ਕੇ ਜਰੂਰ ਸਰਚ ਕਰਿਓ, ਤੁਹਾਨੂੰ ਆਸਾਨੀ ਨਾਲ ਲੱਭ ਜਾਵੇਗਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਆਹ ਦੇਖ ਲਓ ਨਸ਼ੇੜੀਆਂ ਦੇ ਨਵੇਂ-ਨਵੇਂ ਕਾਰੇ। ਜੇ ਦੇਸ਼ ਬਦਲ ਰਿਹਾ ਹੈ, ਨਵੀਂ-ਨਵੀਂ ਤਕਨੀਕ ਆ ਰਹੀ ਹੈਗੀ ਆ ਕਿ ਨਵੇਂ-ਨਵੇਂ ਤਰੀਕਿਆਂ ਦੇ ਨਾਲ ਇਹ ਜਿਹੜੇ ਲੁਟੇਰੇ ਹੁੰਦੇ ਆ ਕਿ ਜਾਂ ਫਿਰ ਨਸ਼ਾ ਸਪਲਾਈ ਕਰਨ ਵਾਲੇ ਹੁੰਦੇ ਆ, ਇਹ ਨਵੇਂ ਤਰੀਕੇ ਵੀ ਲੱਭਦੇ ਰਹਿੰਦੇ ਨੇ ਜਿਹੜਾ ਕਿ ਦੇਸ਼ ਦੇ ਵਿੱਚ ਨਸ਼ਾ ਸਪਲਾਈ ਆਸਾਨੀ ਨਾਲ ਕਰ ਸਕਣ। ਇੱਕ ਇਸ ਤਰ੍ਹਾਂ ਦਾ ਮਾਮਲਾ ਤੁਹਾਨੂੰ ਦੱਸਦੇ ਪਏ ਗਏ ਆ ਕਿ ਨੇਪਾਲ ਤੋਂ ਇਹਨਾਂ ਨੇ ਨਸ਼ਾ ਲਿਆ ਲਿਆ ਕੇ ਤਕਰੀਬਨ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਹਿਮਾਚਲ ਦੇ ਵਿੱਚ ਔਰ ਕਾਫੀ ਜਗ੍ਹਾ ਦੇ ਵਿੱਚ ਇਹ ਕਾਫੀ ਸਮੇਂ ਤੋਂ ਸਪਲਾਈ ਕਰਦੇ ਨਜ਼ਰ ਆਉਂਦੇ ਪਏ ਸੀ। ਲੇਕਿਨ ਤਰੀਕਾ ਜਿਹੜਾ ਇਹਨਾਂ ਨੇ ਅਪਣਾਇਆ ਸੀ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਤਿੰਨ ਬਿਹਾਰ ਦੀਆਂ ਲੇਡੀਜ਼ ਇਹਨਾਂ ਨੇ ਰੱਖੀਆਂ ਹੋਈਆਂ ਸੀ, ਜੋ ਕਿ ਗਰੀਬ ਘਰ ਦੇ ਨਾਲ ਸੰਬੰਧਿਤ ਹੈਗੀਆਂ ਸੀ। ਥੋੜਾ ਬਹੁਤਾ ਪੈਸੇ ਦਾ ਲਾਲਚ ਦੇ ਕੇ ਨੇਪਾਲ ਤੋਂ ਸਮਾਨ ਇਹ ਮੰਗਵਾਉਂਦੇ ਸੀ ਔਰ ਇਹਨਾਂ ਨੂੰ ਪੰਜਾਬ ਦੇ, ਹਰਿਆਣੇ ਦੇ, ਦੂਸਰੀ ਸਟੇਟਾਂ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਸਪਲਾਈ ਕਰਨ ਵਾਸਤੇ ਭੇਜ ਦਿੰਦੇ ਸੀ। ਨਾ ਤਾਂ ਕਿਸੇ ਨੂੰ ਸ਼ੱਕ ਪੈਂਦਾ ਸੀ ਔਰ ਨਾ ਹੀ ਕਿਸੇ ਨੂੰ ਪਤਾ ਚੱਲਦਾ ਸੀ। ਲੇਕਿਨ 7 ਕਿਲੋ ਚਰਸ ਜਿਹੜੀ ਹੈਗੀ ਆ, ਪੁਲਿਸ ਨੇ ਇਹਨਾਂ ਕੋਲੋਂ ਫੜ ਲਿੱਤੀ ਗਈ ਆ, ਨਾਲ ਤਿੰਨ ਲੇਡੀਜ਼ ਜਿਹੜੀਆਂ ਹੈਗੀਆਂ ਉਹ ਕਾਬੂ ਕਰ ਲਿੱਤੀਆਂ ਗਈਆਂ ਹੈਗੀਆਂ, ਜੋ ਕਿ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਹੈਗੀਆਂ ਹੈ ਔਰ ਬਿਹਾਰ ਦੀਆਂ ਹੈਗੀਆਂ ਆ। ਪੁਲਿਸ ਦੇ ਵੱਡੇ ਅਧਿਕਾਰੀ ਜਿਹੜੀ ਜਾਣਕਾਰੀ ਦਿੰਦੇ ਪਏ ਨੇ, ਲੇਕਿਨ ਸਵਾਲ ਇਹ ਪੈਦਾ ਹੁੰਦਾ ਆ ਕਿ ਇਹਨਾਂ ਗੈਂਗਸਟਰਾਂ ਨੂੰ ਇੰਜ ਤਾਂ ਕਿਵੇਂ ਫੜਿਆ ਜਾਵੇਗਾ, ਕਿਉਂਕਿ ਇਹਨਾਂ ਕੋਲੋਂ ਨਵੇਂ-ਨਵੇਂ ਤਰੀਕੇ ਹੈਗੇ ਆ ਨਸ਼ਾ ਸਪਲਾਈ ਕਰਨ ਦੇ। ਕਦੀ ਕਿਸੇ ਨੇ ਸੋਚਿਆ ਸੀ ਕਿ ਗਰੀਬ ਘਰ ਦੀਆਂ ਜਨਾਨੀਆਂ ਨੂੰ ਥੋੜੇ ਬਹੁਤੇ ਪੈਸੇ ਦੇ ਕੇ ਕਰੋੜਾਂ ਦਾ ਨਸ਼ਾ ਜਿਹੜਾ ਹੈਗਾ ਸਪਲਾਈ ਕਰਵਾਇਆ ਜਾ ਰਿਹਾ ਸੀ ਔਰ ਇਸ ਤਰ੍ਹਾਂ ਕਾਫੀ ਸਮੇਂ ਤੋਂ ਕੀਤਾ ਜਾ ਰਿਹਾ ਸੀ। ਹੁਣ ਤਾਂ ਫੜੇ ਗਏ ਨੇ, ਲੇਕਿਨ ਹੋਰ ਵੀ ਬਹੁਤ ਸਾਰੇ ਖੁਲਾਸੇ ਕੀਤੇ ਜਾਣਗੇ, ਇਹ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ। ਆਓ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ।
ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਪਟਿਆਲਾ ਸ੍ਰੀ ਵਰੁਣ ਸ਼ਰਮਾ ਦੀ ਦਿਸ਼ਾ ਨਿਰਦੇਸ਼ ਹੇਠ ਜਿਹੜਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਟੀਚਾ ਹੈ, ਡਰੱਗਸ ਦੇ ਖਿਲਾਫ ਮੁਹਿੰਮ ਜਿਹੜੀ ਚਲਾਈ ਜਾ ਰਹੀ ਹੈ, ਉਹਦੇ ਵਿੱਚ ਐਸਪੀਡੀ ਯੋਗੇਸ਼ ਸ਼ਰਮਾ, ਡੀਐਸਪੀਡੀ ਅਵਤਾਰ ਸਿੰਘ, ਡੀਐਸਪੀ ਰਾਜਪੁਰਾ ਵਿਕਰਮਜੀਤ ਬਰਾੜ ਤੇ ਐਸਐਚਓ ਸਦਰ ਰਾਜਪੁਰਾ ਦੀ ਟੀਮ ਨੂੰ ਵੱਡੀ ਕਾਮਯਾਬੀ ਉਸ ਵੇਲੇ ਮਿਲੀ ਜਦੋਂ ਇਹਨਾਂ ਵੱਲੋਂ ਇੱਕ ਡਰੱਗਸ ਤਸਕਰੀ ਕਰਨੇ ਵਾਲੇ ਗੈਂਗ ਦੇ ਤਿੰਨ ਮੈਂਬਰ ਨੂੰ ਕਾਬੂ ਕੀਤਾ ਗਿਆ। ਇਹ ਇੱਕ ਇੰਟਰਸਟੇਟ ਗੈਂਗ ਹੈਗਾ ਜਿਹੜਾ ਨੇਪਾਲ ਤੋਂ ਸਾਮਾਨ ਲੈ ਕੇ ਪੰਜਾਬ 'ਚ ਡਿਲੀਵਰ ਕਰਦਾ ਹੈਗਾ। ਇਹਨਾਂ ਸਦਰ ਰਾਜਪੁਰਾ ਦੀ ਟੀਮ ਵੱਲੋਂ ਤਿੰਨ ਪਰਚਾ ਦਰਜ ਕੀਤਾ ਗਿਆ, 56 ਨੰਬਰ, 57 ਨੰਬਰ ਤੇ 58 ਨੰਬਰ ਅੰਡਰ ਐਨਡੀਪੀਐਸ ਐਕਟ। ਇਹਦੇ ਵਿੱਚ ਤਿੰਨ ਡਿਫਰੈਂਟ ਇਨਸੀਡੈਂਟ ਸੀਗੇ ਜਿਹਦੇ ਵਿੱਚ ਤਿੰਨ ਲੇਡੀਜ਼ ਨੂੰ ਕਾਬੂ ਕੀਤਾ ਗਿਆ। ਪਹਿਲੀ ਲੇਡੀ ਦਾ ਨਾਮ ਹੈ ਬਿਜਾਤੀ ਦੇਵੀ, ਜੋ ਮੋਤੀਹਾਰੀ ਬਿਹਾਰ ਦੀ ਰਹਿਣੇ ਵਾਲੀ ਹੈ। ਸੈਕੰਡ ਹੈ ਸੁਦੀ ਦੇਵੀ, ਜੋ ਵੀ ਮੋਤੀਹਾਰੀ ਬਿਹਾਰ ਦੀ ਰਹਿਣੇ ਵਾਲੀ ਹੈ, ਤੇ ਥਰਡ ਲੇਡੀ ਹੈ ਲਲਿਤਾ ਦੇਵੀ, ਉਹ ਵੀ ਮੋਤੀਹਾਰੀ ਬਿਹਾਰ ਦੀ ਰਹਿਣੇ ਵਾਲੀ ਹੈ। ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ਡਰੱਗਸ ਜਿਹੜਾ ਚਰਸ, ਇਨ ਤਿੰਨੋਂ ਕੇਸ 'ਚ ਕੁੱਲ ਮਿਲਾ ਕੇ 7 ਕਿਲੋ ਚਰਸ ਦੀ ਬਰਾਮਦਗੀ ਹੋਈ ਹੈ। ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਇਹਨਾਂ ਨੂੰ ਜਿਹੜਾ ਮੇਨ ਡਰੱਗਸ ਇੱਕ ਸਮਗਲਰ ਹੈਗਾ, ਉਹ ਇਹਨਾਂ ਨੂੰ ਕੁਝ ਪੈਸੇ ਦਾ ਲਾਲਚ ਦੇ ਕੇ ਇਹਨਾਂ ਨੂੰ ਅੱਗੇ ਭੇਜਦਾ ਸੀਗਾ ਪੰਜਾਬ ਤੱਕ ਜਿਹੜਾ ਸਮਾਨ ਹੈ ਸੌਰਟ ਆਫ ਕੈਰੀਅਰ ਦੇ ਫਾਰਮ 'ਚ। ਇਹ ਇਹਨਾਂ ਦਾ ਮੋਡਸ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com। Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.